ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦਾ ਦਿਨ ਬਹੁਤ ਹੀ ਜ਼ਿਆਦਾ ਖਾਸ ਹੈ ਕਿਉਂਕਿ ਅੱਜ ਮੇਰੇ ਘਰੇ ਬਣ ਰਿਹਾ ਹੈ ਸਾਗ। ਹਾਏ, ਨਾਂ ਸੁਣਦੇ ਹੀ ਮੂੰਹ 'ਚ ਪਾਣੀ ਆ ਗਿਆ ਨਾ। ਤੇ ਅੱਜ ਦਾ ਸਾਗ ਕੋਈ ਹੋਰ ਨਹੀਂ, ਮੇਰੀ ਪਿਆਰੀ ਮੰਮਾ ਬਣਾ ਰਹੇ ਨੇ। ਚਲੋ ਤੁਹਾਨੂੰ ਮਿਲਾਉਣਾ ਮੇਰੀ ਮਾਂ ਨਾਲ। ਮੰਮੀ ਜੀ, ਅੱਜ ਦਾ ਖਾਸ ਸਾਗ ਤੁਸੀਂ ਕਿਵੇਂ ਬਣਾ ਰਹੇ ਹੋ, ਦੱਸੋਗੇ ਜਰਾ ਸਾਨੂੰ?
ਹਾਂ, ਅੱਜ ਤੈਨੂੰ ਸ਼ਾਮ ਨੂੰ ਮੱਖਣੀ ਪਾ ਕੇ ਸਾਗ ਖਵਾਵਾਂਗੇ। ਅੱਜ ਦੀ ਖਾਸ ਸਾਗ ਦੀ ਵੀਡੀਓ ਤੁਸੀਂ ਐਂਡ ਤੱਕ ਵੇਖੀ ਜਾਇਓ।
ਓਹੋ, ਸੁਣਦੇ ਹੀ ਮੂੰਹ ਦੇ ਵਿੱਚ ਪਾਣੀ ਆ ਗਿਆ ਨਾ। ਜੇ ਤੁਸੀਂ ਵੀ ਪਿੰਡਾਂ ਵਰਗਾ ਸਾਗ ਬਣਾਉਣਾ ਚਾਹੁੰਦੇ ਹੋ ਤੇ ਇਸ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ ਕਿ ਸਾਗ ਪਾਉਂਦੇ ਤੋਂ ਲੈ ਕੇ ਘੋਟਦੇ ਤੱਕ ਤੇ ਤੜਕਾ ਲਾਉਂਦੇ ਤੱਕ ਮੇਰੀ ਮੰਮਾ ਸਰਲ ਤਰੀਕੇ ਨਾਲ ਸਾਗ ਕਿਵੇਂ ਬਣਾਉਂਦੇ ਨੇ, ਤੇ ਵਿੱਚੋਂ ਵਿੱਚੋਂ ਮੈਂ ਵੀ ਮੰਮਾ ਦੀ ਥੋੜੀ ਥੋੜੀ ਮਦਦ ਕਰੂੰਗਾ। ਤੇ ਜੇ ਕੋਈ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵਧੀਆ ਜਿਹੇ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਸਾਰਿਆਂ ਨਾਲੋਂ ਪਹਿਲਾਂ ਮੰਮੀ ਜੀ ਨੇ ਸਾਫ਼ ਪਾਣੀ ਲੈ ਲਿੱਤਾ ਹੈਗਾ ਏ ਤੇ ਇੱਥੇ ਜਿਹੜਾ ਸਾਗ ਹੈਗਾ ਸੀਗਾ ਉਹ ਭੇਂ ਕੇ ਰੱਖਿਆ ਹੋਇਆ ਸੀਗਾ ਮੰਮੀ ਜੀ ਨੇ। ਹੁਣ ਸਾਫ਼ ਪਾਣੀ ਦੇ ਵਿੱਚ ਇਹਨੂੰ ਇੱਕ ਵਾਰੀ ਕੱਢ ਲੈਣਗੇ। ਤੇ ਇੱਧਰਲੀ ਸਾਈਡ ਤੇ ਆਪਾਂ ਧੁੱਪੇ ਚੁੰਨੀ ਵਿਛਾ ਦਿੱਤੀ ਹੈਗੀ ਹੈ, ਜਿਹਦੇ ਨਾਲ ਕੀ ਕਰਾਂਗੇ, ਸਾਗ ਧੋ ਕੇ ਆਪਾਂ ਇਹਦੇ ਉੱਤੇ ਸੁੱਕਣੇ ਪਾ ਦਾਂਗੇ, ਜਿਹਦੇ ਨਾਲ ਸਾਰੀ ਚੁੰਨੀ ਪਾਣੀ ਦਾ ਜਿੰਨਾ, ਸਾਗ ਦਾ ਜਿੰਨਾ ਵੀ ਪਾਣੀ ਹੈਗਾ ਉਹ ਸਾਰਾ ਸੋਕ ਕਰ ਲੇਗੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਾਂ ਸਾਗ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਦੋ ਪਾਣੀਆਂ ਨਾਲ ਧੋ ਕੇ ਇੱਥੇ ਸੁੱਕਣੇ ਪਾ ਦਿੱਤਾ ਹੈ ਚੁੰਨੀ ਦੇ ਉੱਤੇ, ਉਹ ਵੀ ਧੁੱਪੇ। ਤੇ ਇਹਨੂੰ ਦੋ ਪਾਣੀਆਂ ਨਾਲ ਧੋਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਇਹ ਖੇਤਾਂ ਦੇ ਵਿੱਚ ਲੱਗਿਆ ਹੁੰਦਾ ਹੈ, ਜਿੱਥੇ ਬਹੁਤ ਸਾਰੀ ਡਸਟ ਤੇ ਇਨਸੈਕਟਸ ਲੱਗੇ ਹੁੰਦੇ ਨੇ। ਇਸੇ ਕਰਕੇ ਇਹਨਾਂ ਨੂੰ ਦੋ ਪਾਣੀਆਂ 'ਚ ਧੋਣਾ ਬਹੁਤ ਹੀ ਜ਼ਰੂਰੀ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਆਪਾਂ ਸਾਗ ਧੋ ਕੇ ਰੱਖ ਦਿੱਤਾ ਸੀਗਾ ਤੇ ਹੁਣ ਤੁਸੀਂ ਵੇਖ ਸਕਦੇ ਹੋ ਤਾਜ਼ਾ ਤਾਜ਼ਾ ਸਾਗ ਹੈ। ਤੇ ਹੁਣ ਮੰਮੀ ਕੀ ਕਰਨਗੇ, ਟੋਕੇ ਦੇ ਨਾਲ ਫਟਾਫਟ ਇਹਨੂੰ ਕੀ ਕਰ ਲੈਣਗੇ, ਕਰ ਲੈਣਗੇ। ਇੱਕ ਇਹਦੇ ਨਾਲ ਸੌਖਾ ਹੋ ਜਾਂਦਾ ਏ।
ਤੇ ਠੰਡਾਂ ਸ਼ੁਰੂ ਹੋ ਗਈਆਂ ਹੈ, ਤੇ ਜੇ ਕੋਈ ਚੀਜ਼ ਹੈਗੀ ਹੈ ਠੰਡਾਂ ਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਜ਼ਿਆਦਾ ਟੇਸਟੀ ਲੱਗਦੀ ਹੈਗੀ ਹੈ, ਤੇ ਉਹ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਹੁੰਦੀ ਹੈ ਗਰਮਾ ਗਰਮ। ਤੇ ਕਾਫੀ ਸਾਰੇ ਲੋਕਾਂ ਨੂੰ ਬਣਾਉਣਾ ਬੜਾ ਔਖਾ ਲੱਗਦਾ, ਕਿਉਂਕਿ ਇਹਦੇ ਵਿੱਚ ਕੀ ਹੁੰਦਾ, ਇਹਨੂੰ ਧੋਣਾ, ਕਰਨਾ, ਘੋਟਣਾ ਬਹੁਤ ਜ਼ਿਆਦਾ ਔਖਾ ਹੁੰਦਾ। ਇਸੇ ਕਰਕੇ ਆਪਾਂ ਆਸਾਨ ਤਰੀਕਾ ਲੈ ਕੇ ਆਏ ਹਾਂ। ਅੱਜ ਆਪਾਂ ਜਿਹੜਾ ਸਾਗ ਬਣਾਵਾਂਗੇ ਉਹ ਆਪਾਂ ਕੁੱਕਰ ਦੇ ਵਿੱਚ ਬਣਾਵਾਂਗੇ, ਜਿੰਨਾ ਕੋਲ ਘੋਟਣਾ ਨਹੀਂ ਹੈਗਾ ਜਾਂ ਫਿਰ ਟਾਈਮ ਨਹੀਂ ਹੈਗਾ ਜ਼ਿਆਦਾ। ਇਸੇ ਕਰਕੇ ਆਸਾਨ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਅੱਜ ਸਾਗ ਬਣਾ ਕੇ ਦਿਖਾਵਾਂਗੇ, ਜਿਹੜਾ ਬਹੁਤ ਹੀ ਟੇਸਟੀ ਤੇ ਬਿਲਕੁਲ ਪਿੰਡਾਂ ਵਰਗਾ ਸਾਗ ਬਣਦਾ ਏ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਟਿਪ ਵੀ ਦੱਸਾਂਗੇ ਜਿਹਦੇ ਨਾਲ ਹੋਰ ਜ਼ਿਆਦਾ ਸਾਗ ਟੇਸਟੀ ਤੇ ਡਿਲੀਸ਼ੀਅਸ ਬਣੂਗਾ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਕਰ ਦਿਓ, ਤੇ ਜੇ ਕੋਈ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਹਦੇ ਵਿੱਚ ਇਕੱਲੀ ਸਰਸੋਂ ਦਾ ਸਾਗ ਹੀ ਨਹੀਂਗਾ, ਇਹਦੇ ਵਿੱਚ ਆਪਾਂ ਬਾਥੂ ਤੇ ਪਾਲਕ ਵੀ ਐਡ ਕੀਤੀ ਹੈ, ਜਿਹਦੇ ਨਾਲ ਇਹਦਾ ਟੇਸਟ ਹੋਰ ਜ਼ਿਆਦਾ ਡਿਲੀਸ਼ੀਅਸ ਹੋ ਜਾਂਦਾ ਹੈ। ਇੱਧਰ ਆਪਣਾ ਸਾਗ ਤਿਆਰ ਹੋਣ ਡਿਆ ਏ, ਤੇ ਉੱਧਰ ਜਿਹੜਾ ਥੋੜਾ ਬਹੁਤਾ ਰਹਿ ਗਿਆ ਸੀ ਉਹ ਮੰਮੀ ਜੀ ਕੱਟ ਕੇ ਹੁਣ ਇਹਦੇ ਵਿੱਚ ਐਡ ਕਰ ਦੇਣਗੇ। ਤੇ ਮੈਂ ਇੱਥੇ ਚੌਲ ਇੰਜੋਏ ਕਰਨ ਡਿਆ ਜਿਹੜੇ ਆਪਾਂ ਸਵੇਰੇ ਬਣਾਏ ਸੀਗੇ। ਤੇ ਇੱਕ ਚੀਜ਼ ਹੋਰ, ਆਪਾਂ ਇਹਦੇ ਵਿੱਚ ਨਮਕ ਤੇ ਮਿਰਚ ਉੱਤੋਂ ਹੁਣੇ ਹੀ ਐਡ ਕਰ ਦਿੱਤੀ ਹੈ। ਆ ਕਿਉਂ ਕੀਤੀ ਹੈ, ਆਪਾਂ ਹੁਣ ਤੁਹਾਨੂੰ ਲਾਸਟ 'ਚ ਦੱਸਾਂਗੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਆਪਣਾ ਜਿਹੜਾ ਸਾਗ ਹੈਗਾ ਉਹਦਾ ਪੇਸਟ ਰੈਡੀ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਬਹੁਤ ਹੀ ਜ਼ਰੂਰੀ ਸਟੈਪ, ਜਿਹਨੂੰ ਆਪਾਂ ਕਹਿੰਦੇ ਹਾਂ ਆਟਾ ਇਹਦੇ ਵਿੱਚ ਐਡ ਕਰਾਂਗੇ। ਪੰਜਾਬੀ ਵਿੱਚ ਜਿਹਨੂੰ ਨਹੀਂ ਪਤਾ, ਇਹਨੂੰ ਅਲਣ ਪਾਉਣਾ ਕਹਿੰਦੇ ਨੇ। ਕਈ ਉਹਨੂੰ ਮੱਕੀ ਦਾ ਆਟਾ ਵੀ ਪਾ ਦਿੰਦੇ ਨੇ, ਬਟ ਆਪਾਂ ਜਿਹੜਾ ਹੈਗਾ ਉਹ ਗੇਹੂੰ ਦਾ ਆਟਾ ਪਾਵਾਂਗੇ, ਯਾਨੀ ਕਣਕ ਦਾ ਆਟਾ ਪਾਵਾਂਗੇ, ਇਹਦੇ ਵਿੱਚ ਐਡ ਕਰਾਂਗੇ। ਇੱਕ ਹੱਥ ਨਾਲ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਕਿ ਇਹਦੇ ਵਿੱਚ ਜਿਹੜੀਆਂ ਹੈਗੀਆਂ ਨਾ ਉਹ ਗੰਢਾਂ ਨਾ ਬਣਨ। ਇਹਦੇ ਨਾਲ ਇਹਦਾ ਜਿਹੜਾ ਪੇਸਟ ਹੁੰਦਾ ਉਹ ਜ਼ਿਆਦਾ ਥਿੱਕ ਹੋ ਜਾਂਦਾ ਏ ਤੇ ਆ ਖਾਣ ਦੇ ਲਾਇਕ ਹੋ ਜਾਂਦਾ ਤੇ ਇਹਦੇ ਨਾਲ ਟੇਸਟੀ ਵੀ ਬਣ ਜਾਂਦਾ ਏ। ਹੁਣ ਤੇ ਜੀ ਆਪਾਂ ਇਹਦੇ ਵਿੱਚ ਆਟਾ ਜਿਹੜਾ ਹੈਗਾ ਉਹ ਐਡ ਕਰ ਦਿੱਤਾ ਏ। ਮੰਮਾ, ਇੰਨਾ ਹੀ ਪਾਉਣਾ ਹੈ ਕਿ ਬਸ ਇਹਦੇ 'ਚ? ਤੇ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਿਓ, ਇਹਦੇ 'ਚ ਇੱਕੋ ਦਮ ਨਾ ਪਾ ਦਿਓ, ਕਿਉਂਕਿ ਫਿਰ ਇਹਦੇ ਵਿੱਚ ਕੀ ਹੋਣਗੇ, ਲਮਸ ਬਣ ਜਾਣਗੇ, ਜਿਹਨੂੰ ਆਪਾਂ ਗੰਢਾ ਕਹਿ ਦਿੰਦੇ, ਫਿਰ ਉਹ ਟੇਸਟੀ ਨਹੀਂ ਬਣੂਗਾ ਜਾਂ ਤੁਸੀਂ ਕਹਿ ਸਕਦੇ ਹੋ ਖਰਾਬ ਹੋ ਜਾਊਗਾ। ਤੇ ਹੁਣ ਬਸ ਇਹਦੇ ਵਿੱਚ ਤੜਕਾ ਲਾਉਣ ਵਾਲਾ ਬਾਕੀ ਰਹਿ ਗਿਆ। ਆਪਾਂ ਕਿਹਾ ਸੀਗਾ ਘੋਟਣੇ ਨਾਲ ਨਹੀਂ ਘੋਟਣਾਗਾ, ਆਪਾਂ ਘੋਟਿਆ ਨਹੀਂਗਾ। ਤੁਸੀਂ ਇਹਦੇ ਵਿੱਚ ਕੜਛੀ ਨਾਲ ਹਿਲਾ ਲਿਓ, ਕਿਉਂਕਿ ਆਪਾਂ ਕੁੱਕਰ ਦੇ ਵਿੱਚ ਬਣਾਇਆ, ਜਿਹੜਾ ਆਪਾਂ ਬਹੁਤ ਈਜ਼ੀ ਸਟੈਪ ਤੁਹਾਨੂੰ ਦੱਸਿਆ ਸੀਗਾ। ਤੇ ਜੀ ਹੁਣ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰੀਕੇ ਨਾਲ ਪਕਾ ਲਾਂਗੇ, ਕਿਉਂਕਿ ਜਿਹੜਾ ਆਪਾਂ ਵਿੱਚ ਆਟਾ ਐਡ ਕੀਤਾ ਉਹਨੂੰ ਪਕਾਉਣਾ ਵੀ ਪਵੇਗਾ। ਮੈਨੂੰ ਨਹੀਂ ਪਤਾ ਸੀਗਾ, ਮੈਂ ਹੁਣੇ ਮੰਮੀ ਨੂੰ ਪੁੱਛਿਆ ਤਾਂ ਮੈਨੂੰ ਪਤਾ ਲੱਗਾ। ਤੇ ਹੁਣ ਆਪਾਂ ਇਹਨੂੰ ਪਕਾ ਲਾਂਗੇ ਚੰਗੇ ਤਰੀਕੇ ਨਾਲ ਤਾਂ ਕਿ ਇਹ ਕੱਚਾ ਨਾ ਰਹਿ ਜਾਏ, ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਐਡ ਆਟਾ ਐਡ ਕੀਤਾ ਉਹ ਕੱਚਾ ਸੀਗਾ। ਇਸੇ ਕਰਕੇ ਹੁਣ ਆਪਾਂ ਇੱਕ ਵਾਰੀ ਇਹਨੂੰ ਚੰਗੇ ਤਰੀਕੇ ਨਾਲ ਪਕਾ ਲਾਂਗੇ।
ਤੁਸੀਂ ਵੇਖ ਸਕਦੇ ਹੋ ਆਪਾਂ ਇੱਥੇ ਪਤੀਲੀ ਚੜਾ ਲਿੱਤੀ ਹੈਗੀ ਹੈ ਤੇ ਇੱਥੇ ਜਿਹੜਾ ਆਪਣਾ ਅਦਰਕ ਤੇ ਲਸਣ ਦਾ ਪੇਸਟ ਹੈਗਾ ਏ, ਉਹ ਆਪਾਂ ਬਣਾ ਲਿੱਤਾ ਏ। ਆਹ ਆਪਾਂ ਪੇਸਟ ਤਾਂ ਬਣਾਇਆ ਕਿਉਂਕਿ ਮੈਨੂੰ ਅਦਰਕ ਪਸੰਦ ਨਹੀਂਗਾ, ਜਿਹਨੂੰ ਪਸੰਦ ਨਾ ਹੋਵੇ ਉਹ ਐਵੇਂ ਪੇਸਟ ਬਣਾ ਕੇ ਵੀ ਪਾ ਸਕਦਾ ਹੈ, ਬਟ ਅਦਰਕ ਜਿਹੜਾ ਹੈਗਾ ਉਹ ਕੰਪਲਸਰੀ ਹੈਗਾ ਏ ਸਾਗ ਦੇ ਵਿੱਚ, ਕਿਉਂਕਿ ਇਹਦੇ ਬਿਨਾਂ ਟੇਸਟ ਨਹੀਂ ਆਉਂਦਾਗਾ। ਤੇ ਇੱਥੇ ਆਪਾਂ ਜਿਹੜੀ ਪਤੀਲੀ ਹੈਗੀ ਉਹ ਚੜਾ ਦਿੱਤੀ ਹੈ, ਹੁਣ ਮੰਮੀ ਜੀ ਥੱਲੇ ਅੱਗ ਬਾਲ ਦੇਣਗੇ ਤੇ ਆਪਾਂ ਆਇਲ ਜਿਹੜਾ ਹੈਗਾ ਉਹ ਐਡ ਕਰ ਦਿੱਤਾ ਏ। ਤੇ ਇਹਨੂੰ ਆਪਾਂ ਓਨੇ ਚਿਕਰ ਥੱਲੇ ਅੱਗ ਬਾਲਾਂਗੇ ਜਿੰਨ ਚਿਕਰ ਪੱਕ ਨਹੀਂ ਜਾਂਦਾ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਮਸਾਲਾ ਹੈ ਉਹ ਐਡ ਕਰਾਂਗੇ। ਦੇਖੋ ਧੂੰਆਂ ਹੀ ਧੂੰਆਂ ਹੋਇਆ ਪਿਆ, ਕਿੰਨਾ ਸਟਰਗਲ ਕਰਨਾ ਪੈਂਦਾ ਸਾਗ ਵਾਸਤੇ। ਈਜ਼ੀ ਵੇ 'ਚ ਦੱਸਿਆ ਤਾਂ ਵੀ। ਤੇ ਗਾਇਸ ਹੁਣ ਆਪਾਂ ਜਿਹੜਾ ਅਦਰਕ ਦਾ ਪੇਸਟ ਹੈਗਾ ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਆਪਣਾ ਤੇਲ ਜਿਹੜਾ ਹੈਗਾ ਉਹ ਪੱਕ ਚੁੱਕਿਆ ਹੈ ਆਲਮੋਸਟ, ਤੇ ਹੁਣ ਆਪਾਂ ਇਹਦੇ 'ਚ ਐਡ ਕਰ ਦਾਂਗੇ ਅਦਰਕ ਦਾ ਪੇਸਟ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਪਿਆਜ਼ ਤੇ ਮਿਰਚਾਂ ਕੱਟੀਆਂ ਸੀ ਉਹਨੂੰ ਐਡ ਕਰ ਦਿੰਨੇ ਆ। ਤੇ ਆਪਣਾ ਜਿਹੜਾ ਤੜਕੇ ਦਾ ਪੇਸਟ ਹੈਗਾ ਉਹ ਆਪਾਂ ਚੰਗੀ ਤਰ੍ਹਾਂ ਮਤਲਬ ਹਲਕਾ ਬਰਾਊਨ ਕਰ ਲਿੱਤਾ ਹੈ। ਤੇ ਜਦੋਂ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜੇ ਨਾ ਵਧੀਆ ਵਧੀਆ, ਉਦੋਂ ਤੁਹਾਨੂੰ ਪਤਾ ਲੱਗ ਜਾਊ ਵੀ ਇਹ ਜਿਹੜਾ ਹੈਗਾ ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ ਹੈ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਵਾਟਰ ਐਡ ਕੀਤਾ ਹੈ ਤੇ ਹੁਣ ਜਿਹੜਾ ਆਪਣਾ ਸਾਗ ਦਾ ਪੇਸਟ ਹੈਗਾ ਉਹ ਆਪਾਂ ਐਡ ਕਰਾਂਗੇ। ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਆਪਣਾ ਜਿਹੜਾ ਸਾਗ ਹੈਗਾ ਏ ਉਹਨੂੰ ਤੜਕਾ ਲੱਗ ਚੁੱਕਿਆ ਏ, you can see colour. ਤੇ ਜਿੱਧਰ ਤੁਸੀਂ ਵੇਖ ਸਕਦੇ ਹੋ ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ ਤਾਂ ਨਹੀਂ ਗੀ, ਕਣਕ ਦੀ ਚੱਲੂਗੀ ਕਿਉਂਕਿ ਮੱਕੀ ਦਾ ਆਟਾ ਹਜੇ ਹੈ ਨਹੀਂਗਾ। ਤੇ ਆਹ ਸਾਰਿਆਂ ਨੂੰ ਪਹਿਲਾਂ ਥਾਲੀ ਆਪਾਂ ਦੇਵਾਂਗੇ ਦਾਦੀ ਨੂੰ, ਕਿਉਂਕਿ ਸਾਰਿਆਂ ਨੂੰ ਪਹਿਲਾਂ ਦਾਦੀ ਰੋਟੀ ਖਾਂਦੇ ਨੇ। ਥੱਲੇ ਅਲੈਕਸਾ ਰੈਸਟ ਕਰ ਰਹੀ ਹੈ। ਤੇ ਇੱਥੇ ਮੈਂ ਦਾਦੀ ਨੂੰ ਲਾ ਕੇ ਦਿੰਦਾ ਉਹਨਾਂ ਦਾ ਫੇਵਰੇਟ ਸੀਰੀਅਲ ਜਿਹੜਾ ਉਹ ਰੋਜ਼ ਵੇਂਹਦੇ ਨੇ।
ਤੇ ਅੱਜ ਫੁੱਲ ਮੂਨ ਤੁਸੀਂ ਵੇਖ ਸਕਦੇ ਹੋ ਤੇ ਅੱਜ ਗੁਰੂ ਨਾਨਕ ਜਯੰਤੀ ਵੀ ਸੀਗੀ ਤੇ ਗੁਰੂ ਨਾਨਕ ਜਯੰਤੀ ਦੀ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਮੈਂ ਸਵੇਰੇ ਵਿਸ਼ ਕਰਨਾ ਭੁੱਲ ਗਿਆ ਸੀਗਾ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ ਤੇ ਜੇ ਕੋਈ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਬ ਤੱਕ ਲਈ okay, good bye and take care all.